ਇੱਕ ਮਹੀਨੇ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਹੈ, jagjeet singh dallewal ਦਾ ਮਰਨ ਵਰਤ ਬਾਦਸਤੂਰ ਜਾਰੀ ਹੈ। ਪਰ ਇਸ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋਵੇਗੀ ਕਿ ਇੱਕ ਲੋਕਤੰਤਰੀ ਦੇਸ਼ ਦਾ ਪ੍ਰਧਾਨ ਮੰਤਰੀ ਸਭ ਤੋਂ ਅਣਜਾਣ ਹੈ ਅਤੇ ਕੇਂਦਰ ਸਰਕਾਰ ਹਾਲੇ ਤੱਕ ਡੱਲੇਵਾਲ ਦੇ ਮਰਨ ਵਰਤ ਨੂੰ ਖੁਲਵਾਉਣ ਲਈ ਅੱਗੇ ਨਹੀਂ ਆਈ। ਇੱਕ ਡਾਕਟਰਾਂ ਦਾ ਵਫਦ ਖਨੌਰੀ ਬਾਰਡਰ ਤੇ ਪਹੁੰਚਿਆ ਤੇ ਡੱਲੇਵਾਲ ਨੂੰ ਗੁਜ਼ਾਰਿਸ਼ ਕੀਤੀ ਗਈ। ਡਾਕਟਰਾਂ ਵੱਲੋਂ ਡੱਲੇਵਾਲ ਨੂੰ ਗੁਜ਼ਾਰਿਸ਼ ਕੀਤੀ ਗਈ ਕਿ ਤੁਸੀਂ ਆਪਣਾ ਸੰਘਰਸ਼ ਸਾਡੀ ਸੁਪਰਵਿਜ਼ਨ ਦੇ ਅੰਦਰ ਜਾਰੀ ਰੱਖੋ, ਅਸੀਂ ਤੋੜਨ ਲਈ ਨਹੀਂ ਕਹਿੰਦੇ। ਜਿਸ ਤੇ ਡੱਲੇਵਾਲ ਦਾ ਜਵਾਬ ਸੀ ਕਿ ਮੇਰਾ ਸੰਘਰਸ਼ ਡਾਕਟਰਾਂ ਦੀ ਸੁਪਰਵਿਜ਼ਨ 'ਚ ਹੀ ਜਾਰੀ ਹੈ। ਨਾਲ ਆਏ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਡਾਕਟਰ ਦੀ ਸੁਪਰਵਿਜ਼ਨ ਹੈ ਪ੍ਰਧਾਨ ਜੀ, ਪਰ ਇਹ ਸਿਰਫ ਮੋਨੀਟਰ ਨਾਲ ਥੋੜਾ ਹੁੰਦਾ ਹੈ। ਜਿਸ ਤੇ ਡਾਕਟਰਾਂ ਨੇ ਨਾਲ ਤਰਕ ਦਿੱਤਾ ਕਿ ਪ੍ਰਧਾਨ ਜੀ, ਅਸੀਂ ਚਾਹੁੰਦੇ ਹਾਂ ਤੁਸੀਂ ਮੂੰਹ ਰਾਹੀਂ ਕੁਝ ਵੀ ਨਾ ਲਵੋ, ਪਰ ਮੈਡੀਕਲ ਟ੍ਰੀਟਮੈਂਟ ਜ਼ਰੂਰ ਲਵੋ ਤਾਂ ਜੋ ਤੁਹਾਡਾ ਸੰਘਰਸ਼ ਲੰਬਾ ਚੱਲ ਸਕੇ। ਸਾਨੂੰ ਡਰ ਹੈ ਕਿਤੇ ਅੱਧ ਵਿਚਾਲੇ ਨਾ ਟੁੱਟ ਜਾਵੇ। ਜਿਸ ਤੇ ਮਨਦੀਪ ਸਿੰਘ ਸਿੱਧੂ ਡੀਆਈਜੀ ਨੇ ਕਿਹਾ ਕਿ ਪ੍ਰਧਾਨ ਜੀ, ਇਹੀ ਗੱਲ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਡਾਕਟਰ ਸਾਨੂੰ ਇਹੀ ਚਿੰਤਾ ਜਤਾ ਰਹੇ ਹਨ, ਤੁਸੀਂ ਮੈਡੀਕਲ ਟ੍ਰੀਟਮੈਂਟ ਲਵੋ। ਅਸੀਂ ਇਹਨਾਂ ਨੂੰ ਕਿਹਾ, ਸਾਡੀ ਗੱਲ ਉਹ ਨਹੀਂ ਮੰਨਦੇ, ਤੁਸੀਂ ਹੀ ਜਾ ਕੇ ਬੇਨਤੀ ਕਰ ਲਵੋ। ਜਿਸ ਤੇ ਡਾਕਟਰਾਂ ਨੇ ਕਿਹਾ, ਪ੍ਰਧਾਨ ਜੀ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਮੈਡੀਕਲ ਟ੍ਰੀਟਮੈਂਟ ਲਵੋ, ਜਗ੍ਹਾ ਤੁਸੀਂ ਚੁਣ ਲਵੋ, ਹਸਪੀਟਲ ਤੁਸੀਂ ਚੁਣ ਲਵੋ, ਪਰ ਟ੍ਰੀਟਮੈਂਟ ਲਵੋ, ਉਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਤੁਹਾਡੀਆਂ ਰਿਪੋਰਟਾਂ ਬਹੁਤ ਚਿੰਤਾ ਵਾਲੀਆਂ ਹਨ। ਮਨਦੀਪ ਸਿੰਘ ਸਿੱਧੂ ਡੀਆਈਜੀ ਨੇ ਕਿਹਾ, ਸਰ ਤੁਸੀਂ ਟ੍ਰੀਟਮੈਂਟ ਲੈ ਲਵੋ, ਚਾਹੇ ਤਾਂ ਇਸ ਟਰਾਲੀ ਦੇ ਵਿੱਚ ਹੀ ਪੂਰਾ ਇੰਤਜ਼ਾਮ ਕਰ ਦਿੰਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈ।
ਜੋ ਕਿ ਸ਼ਾਇਦ ਤੋੜਨਾ ਵੀ ਨਹੀਂ ਚਾਹੀਦਾ। ਤਾਂ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਓ ਕਿ ਸਾਡੀ ਸੁਪਰਵਿਜ਼ਨ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਜਾਰੀ ਰੱਖੋ ਸਰ।
ਜਾਰੀ ਹੈ।
ਹਾਂਜੀ ਸਰ।
ਡਾਕਟਰਾਂ ਦੀ ਸੁਪਰਵਿਜ਼ਨ 'ਚ ਹੀ ਜਾਰੀ ਹੈ ਜੀ।
ਅੱਛਾ,
ਨਹੀਂ, ਡਾਕਟਰਾਂ ਦੀ ਸੁਪਰਵਿਜ਼ਨ ਚ ਹੈਗਾ ਪ੍ਰਧਾਨ ਜੀ, ਨਾ ਤਾਂ ਤੁਸੀਂ ਸੁਪਰਵਿਜ਼ਨ ਆ, ਮੋਨੀਟਰ ਨਾਲ ਥੋੜੀ ਸੁਪਰਵਿਜ਼ਨ ਹੈ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ, ਉਹ ਨਹੀਂ ਨਾ ਮਿਲ ਰਹੀ। ਆਪਾਂ ਤਾਂ ਸਿਰਫ ਦੇਖੀ ਜਾ ਰਹੇ ਹਾਂ ਤੁਹਾਨੂੰ। ਬੇਸਿਕਲੀ ਪੁਆਇੰਟ ਇਹ ਹੈਗਾ।
ਹਾਂ।
ਜਿਵੇਂ ਜਿਵੇਂ ਕੰਡੀਸ਼ਨ ਹੈ ਨਾ ਜੀ, ਉਸ ਤੋਂ ਤੇ ਐਂ ਲੱਗਦਾ ਵੀ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ।
ਤੁਹਾਡੇ ਟੈਸਟ ਦੇਖੋ। ਹਾਂਜੀ ਹਾਂ,
ਤੁਹਾਡਾ ਸੰਘਰਸ਼ ਆਪਣੇ ਲੀਕ ਤੇ ਉੱਦਾਂ ਹੀ ਚੱਲਦਾ ਰਹੇਗਾ, ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਆਊਗੀ ਸਰ।
ਤੁਸੀਂ ਮੂੰਹ ਨਹੀਂ ਮੂੰਹ ਰਾਹੀਂ ਨਾ ਲਓ ਜੀ, ਤੁਹਾਡਾ ਅਨਸ਼ਨ ਬਿਲਕੁਲ ਚੱਲੂਗਾ।
ਹਾਂ, ਬਿਲਕੁਲ ਵੀ ਨਾ ਲਓ ਸਰ ਮੂੰਹ ਰਾਹੀਂ।
ਜਿਹੜਾ ਇਹ ਮੈਡੀਕਲ ਟ੍ਰੀਟਮੈਂਟ ਹੈ, ਇਹ ਤਾਂ ਦੇਖੋ ਤੁਹਾਨੂੰ ਲੈਣਾ ਚਾਹੀਦਾ।
ਮੂੰਹ ਰਾਹੀਂ।
ਟ੍ਰੀਟਮੈਂਟ ਵੀ ਨਹੀਂ, ਅਸੀਂ ਤਾਂ ਸਪੋਰਟ ਕਵਾਂਗੇ, ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੁਹਾਡਾ ਲੰਬਾ ਚੱਲੇ ਸਰ। ਇਦਾਂ ਸਾਨੂੰ ਇਹ ਖਤਰਾ ਹੈ ਕਿ ਚੇਨ ਛੇਤੀ ਨਾ ਟੁੱਟ ਜੇ ਸਰ।
ਆਹ ਜਿਹੜੀ ਨਾ ਪ੍ਰਧਾਨ ਜੀ, ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ, ਮਤਲਬ ਇਹੀ ਇਹੀ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਇਹੀ ਕਹਿੰਦੇ ਆ, ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਵੀ ਇਹ ਇਹ ਮਨਾਓ ਜੀ। ਅਸੀਂ ਅਸੀਂ ਕਿਹਾ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਦੀ ਜ਼ਿਆਦਾ।
ਜਗ੍ਹਾ ਤੁਹਾਡੀ ਚੂਜ਼ ਕਰ ਲਓ ਸਰ, ਜਿਹੜੀ ਮਰਜ਼ੀ ਲੈ ਲਓ ਤੁਸੀਂ, ਇੱਥੇ ਆ ਲਓ, ਨਾਲ ਹਸਪਤਾਲ ਹੈ, ਰਜਿੰਦਰਾ ਹਸਪਤਾਲ ਹੈ, ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਾਂ ਜਿੱਥੋਂ ਵੀ ਤੁਸੀਂ ਇਸ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ।
ਜਿੱਥੇ।
ਅਸੀਂ ਤੇ ਸਿਰਫ ਬੇਨਤੀ ਇਹ ਲੈ ਕੇ ਆਏ ਕਿ ਡਾਕਟਰਾਂ ਦੇ ਅੰਦਰ ਕਰੋ, ਕਿਤੋਂ ਦੇ ਵੀ ਡਾਕਟਰ ਹੋਣ ਸਰ। ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ, ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਹਲੇ ਮਾਹੌਲ।
ਡਾਕਟਰਾਂ ਦਾ ਤਾਂ ਦੇਖੋ ਇਹੀ ਹੈ, ਸਿਹਤ ਵਾਸਤੇ, ਤੁਹਾਡੀ ਸਿਹਤ ਵਾਸਤੇ ਹੀ ਹੈ ਜੀ।
ਨਹੀਂ, ਜੇ ਜੇ ਇੱਥੇ ਨਹੀਂ, ਇੱਕ ਮਿੰਟ, ਇੱਕ ਮਿੰਟ, ਅ, ਇੱਥੇ ਜੇ ਅਦਰਵਾਈਜ਼ ਇੱਥੇ ਤੇ ਇੱਥੇ ਕੀ
ਹੋਰ
ਹਾਂ, ਉਹ ਤਾਂ ਹੈ।
ਦਿੱਕਤ ਹੈ?
ਇੱਥੇ ਵੀ, ਹਾਂਜੀ, ਇੱਥੇ ਵੀ ਸਾਰੀ ਪ੍ਰੋਵਾਈਡ ਕਰ ਸਕਦੇ ਹਾਂ ਅਸੀਂ।
ਅਸੀਂ ਤੇ ਇੱਥੇ ਵੀ ਸਰ ਪ੍ਰੋਵਾਈਡ ਕਰਾਂਗੇ ਪੂਰੀ ਸੁਪਰਵਿਜ਼ਨ ਵੀ, ਜੋ ਵੀ ਇਨਵੈਸਟੀਗੇਸ਼ਨਾਂ ਨੇ, ਟ੍ਰੀਟਮੈਂਟ ਤਾਂ ਅਸੀਂ ਤੁਹਾਡੇ ਤੋਂ ਬਿਨਾਂ ਪੁੱਛੇ ਦੇਵਾਂਗੇ ਨਹੀਂ ਸਰ, ਜੋ ਵੀ।
ਤੇ ਇੱਥੇ ਵੀ ਆਪਾਂ ਦੇ ਦਈਏ ਨਾ ਜੀ ਮਤਲਬ ਸਾਈਡ ਤੇ, ਤੇ ਇੱਥੇ ਵੀ ਡ੍ਰਿਪ, ਇੱਥੇ ਵੀ।
ਇੱਥੇ ਵੀ ਡ੍ਰਿਪ ਲੱਗ ਜੇ ਚਾਹੇ। ਹਾਂਜੀ, ਬੇਸਿਕਲੀ ਤਾਂ ਡ੍ਰਿਪ ਤੋਂ ਹੀ।